ਸਤਿ ਸ਼੍ਰੀ ਅਕਾਲ ਜੀ, stories classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਸਾਉਣ ਦਾ ਸਿੰਧਾਰਾ ਦੇ ਨਾਲ। ਸ਼ੁਰੂ ਕਰਦੇ ਹਾਂ ਕਹਾਣੀ। ਅੱਜ ਸਵੇਰ ਤੋਂ ਹੀ ਅਮਨ ਦਾ ਚਿੱਤ ਭੈੜਾ ਜਿਹਾ ਹੋ ਰਿਹਾ ਸੀ। ਕੱਲ੍ਹ ਦਾ ਫੋਨ ਆਇਆ ਹੋਇਆ ਸੀ ਕਿ ਉਸਦੇ ਸੱਸ ਦੇ ਭਰਾ ਅਤੇ ਭਰਜਾਈ ਨੇ ਆਉਣਾ ਹੈ। ਸਾਉਣ ਦਾ ਮਹੀਨਾ ਚੜ੍ਹਿਆ, ਮਾਪਿਆਂ ਦਾ ਆਪਣੀਆਂ ਧੀਆਂ ਕੋਲੇ ਆਉਣਾ ਬਣਿਆ ਹੀ ਹੋਇਆ ਹੈ। ਅਮਨ ਦਾ ਵੀ ਵਿਆਹ ਤੋਂ ਬਾਅਦ ਪਹਿਲਾ ਸਾਉਣ ਸੀ, ਪਰ ਉਹ ਜਾਣਦੀ ਸੀ ਕਿ ਉਡੀਕ ਵਿਅਰਥ ਹੈ, ਕਿਸੇ ਨੇ ਨਹੀਂ ਆਉਣਾ। ਅਮਨ ਦੇ ਹੰਝੂ ਅੱਖਾਂ ਵਿੱਚੋਂ ਬਾਹਰ ਨਹੀਂ ਆ ਰਹੇ ਸਨ, ਸਗੋਂ ਅੰਦਰੇ ਅੰਦਰ ਗਲੇ ਵਿੱਚ ਡਿੱਗ ਰਹੇ ਸਨ ਅਤੇ ਇਸੇ ਕਾਰਨ ਉਸ ਦਾ ਸਿਰ ਵੀ ਭਾਰਾ ਹੋ ਗਿਆ ਸੀ। ਉਹ ਮਨ ਹੀ ਮਨ ਸੋਚ ਰਹੀ ਸੀ ਕਿ ਇੰਜ ਵੀ ਨੌਹਾਂ ਨਾਲੋਂ ਮਾਸ ਵੱਖ ਹੋ ਜਾਂਦਾ, ਪਰ ਫਿਰ ਉਸਦੇ ਆਪਣੇ ਹੀ ਮਨ ਨੇ ਜਵਾਬ ਦਿੱਤਾ ਕਿ ਹਾਂ, ਹੋ ਜਾਂਦਾ। ਉਸਦੀ ਆਪਣੀ ਹੀ ਨੀਵੀਂ ਪੈ ਗਈ। ਗਲਤੀ ਵੀ ਤਾਂ ਉਸਦੀ ਆਪਣੀ ਹੀ ਸੀ। ਉਸ ਦੀਆਂ ਅੱਖਾਂ ਉੱਤੇ ਪਿਆਰ ਦਾ ਅਜਿਹਾ ਪਰਦਾ ਪਿਆ ਕਿ ਉਸ ਨੂੰ ਹੋਰ ਕੁਝ ਦਿਖਣੋਂ ਹੀ ਹਟ ਗਿਆ ਸੀ। ਅਮਨ ਦੇ ਮਾਂ-ਬਾਪ ਨੇ ਉਸ ਨੂੰ ਬਹੁਤ ਸਮਝਾਇਆ ਕਿ ਪਹਿਲਾਂ ਤੂੰ ਆਪਣੀ ਪੜ੍ਹਾਈ ਅਤੇ ਭਵਿੱਖ ਬਾਰੇ ਵਿਚਾਰ ਕਰ, ਵਿਆਹ ਬਾਰੇ ਫੇਰ ਸੋਚਾਂਗੇ, ਪਰ ਉਦੋਂ ਅਮਨ ਨੂੰ ਹੋਰ ਕੋਈ ਸੋਚ ਆਉਂਦੀ ਹੀ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਬਸ ਇਹ ਸਭ ਬਹਾਨੇ ਹਨ ਉਸ ਤੋਂ ਉਸ ਦਾ ਪਿਆਰ ਖੋਹਣ ਲਈ। ਪਿਓ ਨੇ ਬਥੇਰੇ ਤਰਲੇ ਪਾਏ ਸੀ ਕਿ ਪੁੱਤ ਕੁਝ ਤਾਂ ਖਿਆਲ ਕਰ, ਇੰਜ ਤੈਨੂੰ ਪਟੜੀ ਬੰਨੇ ਹੀ ਕਿੰਜ ਵਿਆਹ ਦਈਏ, ਅਤੇ ਬਸ ਫਿਰ ਇੱਥੋਂ ਅਮਨ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਕਿ ਮੇਰੇ ਘਰ ਦੇ ਕਦੇ ਨਹੀਂ ਮੰਨਣਗੇ ਅਤੇ ਫਿਰ ਪਿਆਰ ਵਿੱਚ ਅੰਨ੍ਹੇ ਹੋਏ ਦੋਹਾਂ ਨੇ ਘਰੋਂ ਭੱਜ ਕੇ ਵਿਆਹ ਕਰਾਉਣ ਦੀ ਵਿਉਂਤ ਬਣਾ ਲਈ ਸੀ। ਉਦੋਂ ਉਸਦੇ ਕਦਮ ਇੱਕ ਪਲ ਲਈ ਵੀ ਨਹੀਂ ਲੜਖੜਾਏ ਅਤੇ ਉਸਨੇ ਝੱਟ ਹਾਮੀ ਭਰ ਦਿੱਤੀ। ਜਦੋਂ ਵਿਆਹ ਕਰਵਾ ਕੇ ਮੁੜੇ ਤਾਂ ਮੁੰਡੇ ਵਾਲੇ ਤਾਂ ਕੱਲੇ ਕਾਰੇ ਪੁੱਤ ਪਿੱਛੇ ਕੌੜਾ ਘੁੱਟ ਭਰ ਗਏ ਸਨ, ਪਰ ਜਦੋਂ ਹੀ ਇਸ ਗੱਲ ਦਾ ਅਮਨ ਦੇ ਪਿਓ ਨੂੰ ਪਤਾ ਲੱਗਿਆ ਤਾਂ ਉਸਨੇ ਉਸੇ ਦਿਨ ਹੀ ਪਿੰਡ ਵਿੱਚ ਭੋਗ ਪਵਾ ਦਿੱਤਾ ਕਿ ਅੱਜ ਤੋਂ ਸਾਡੀ ਕੁੜੀ ਸਾਡੇ ਲਈ ਮਰ ਗਈ ਹੈ। ਵਿਆਹ ਤੋਂ ਇੱਕ ਦੋ ਮਹੀਨੇ ਬਾਅਦ ਤੱਕ ਤਾਂ ਅਮਨ ਨੂੰ ਕਿਸੇ ਦੀ ਵੀ ਯਾਦ ਤੱਕ ਨਹੀਂ ਆਈ, ਪਰ ਫਿਰ ਹੌਲੀ-ਹੌਲੀ ਉਸਨੂੰ ਸਭ ਕੁਝ ਸਦੀਆਂ ਵਰਗਾ ਲੰਬੇਰਾ ਲੱਗਣ ਲੱਗ ਪਿਆ। ਰੱਖੜੀ ਵਾਲੇ ਦਿਨ ਵੀ ਜਦੋਂ ਸੱਸ ਆਪਣੇ ਪੇਕੇ ਗਈ ਸੀ, ਉਦੋਂ ਵੀ ਉਸਨੇ ਸਾਰਾ ਦਿਨ ਰੋ-ਰੋ ਕੇ ਆਪਣਾ ਬੁਰਾ ਹਾਲ ਕਰ ਲਿਆ ਸੀ। ਦਿਲ ਵਿੱਚ ਇੱਕ ਉਮੀਦ ਵੀ ਸੀ ਕਿ ਵੀਰ ਤਾਂ ਸੱਖਣਾ ਗੁੱਟ ਰੱਖ ਹੀ ਨਹੀਂ ਸਕਦਾ, ਆਊਗਾ ਜ਼ਰੂਰ, ਪਰ ਕੋਈ ਨਾ ਆਇਆ। ਅੱਜ ਜਦੋਂ ਉਹ ਪ੍ਰਾਹੁਣਿਆਂ ਲਈ ਰੋਟੀ ਟੁੱਕ ਕਰ ਰਹੀ ਸੀ ਤਾਂ ਦਿਲ ਉਸਦਾ ਬਾਬਲ ਦੇ ਵਿਹੜੇ ਹੀ ਤੁਰਿਆ ਫਿਰਦਾ ਸੀ। ਮਾਮੀ ਸੱਸ ਦੇ ਬੋਲ ਉਸਦੇ ਸਿਰ ਵਿੱਚ ਹਥੌੜੇ ਦੇ ਵਾਂਗ ਵੱਜੇ ਸਨ, ਜਦੋਂ ਉਸਨੇ ਜਾਂਦੀ ਜਾਂਦੀ ਨੇ ਕਿਹਾ ਕਿ ਉਂਝ ਤਾਂ ਨੂੰਹ ਸੱਸ ਸਾਉਣ ਦੇ ਮਹੀਨੇ 'ਚ ਇੱਕ ਦੂਜੀ ਦੇ ਮੱਥੇ ਨਹੀਂ ਲੱਗਦੀਆਂ, ਚੱਲ ਭਾਈ ਹੁਣ ਨਵਾਂ ਜ਼ਮਾਨਾ ਐ, ਪਰ ਤੂੰ ਤਾਂ ਜਾਣਾ ਵੀ ਕਿੱਥੇ ਆ। ਹੁਣ ਉਸਦੇ ਰੋਕ ਕੇ ਰੱਖੇ ਹੋਏ ਹੰਝੂ ਵੀ ਵਹਿ ਤੁਰੇ ਸਨ। ਕਹਿੰਦੇ ਹਨ ਕਿ ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਪਰ ਉਸਨੇ ਤਾਂ ਆਪ ਹੀ ਅਜਿਹਾ ਵਿਛੋੜਾ ਪਾ ਲਿਆ ਸੀ ਜਿਸ ਦਾ ਕਿ ਸਾਉਣ ਵੀ ਮੇਲ ਨਹੀਂ ਕਰਵਾ ਸਕਦਾ ਸੀ।
ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।